ਕੋਈ ਤੁਹਾਡੇ ਨਾਲ ਗੱਲ ਕਰ ਰਿਹਾ, ਤੁਹਾਨੂੰ ਦੋ ਵਾਰੀ ਪੁੱਛਣਾ ਪੈਂਦਾ ਕਿ ਤੁਸੀਂ ਕੀ ਕਿਹਾ, ਜਾਂ ਤੁਹਾਨੂੰ ਲੱਗਦਾ ਕਿ ਲੋਕੀ ਮੰਬਲ ਕਰ ਰਹੇ ਆ, ਉਹ ਤੁਹਾਡਾ ਪਹਿਲਾ ਸਾਈਨ ਆ।
ਹੂੰ, ਹੂੰ। ਹੂੰ, ਹੂੰ।
ਵੈਸੇ ਈਅਰਪੋਡਸ, ਹੈੱਡਫੋਨਸ ਯੂਜ਼ ਕਰਨੇ ਹੀ ਨਹੀਂ ਚਾਹੀਦੇ ਹੈਗੇ ਆਪਾਂ ਨੂੰ।
ਹੂੰ, ਹੂੰ।
ਬਾਕੀ ਤੁਹਾਡਾ ਕੁਐਸਚਨ ਸੀਗਾ ਕਿ ਕੀ ਉਹ ਮੈਮਰੀ ਤੇ ਇਫੈਕਟ ਕਰਦਾ?
ਰਾਈਟ।
ਹੰਡਰਡ ਪਰਸੈਂਟ। ਜੇ ਤੁਸੀਂ ਉਹਨੂੰ ਅਨਟਰੀਟਡ ਛੱਡ ਦਿੰਦੇ ਹੋ, ਤੁਸੀਂ ਉਹਦਾ ਇਲਾਜ ਨਹੀਂ ਕਰਦੇ ਹੈਗੇ, ਤਾਂ ਉਹ ਤੁਹਾਡੀ ਹੰਡਰਡ ਪਰਸੈਂਟ ਮੈਮਰੀ ਨੂੰ ਇਫੈਕਟ ਕਰਦਾ।
ਹੂੰ, ਹੂੰ।
ਪਰ ਲੱਗਦਾ ਆਪਣੀ ਬਾਡੀ ਟਾਇਰਡ ਆ, ਜਦ ਕਿ ਆਪਣਾ ਬ੍ਰੇਨ ਟਾਇਰਡ ਹੁੰਦਾ।
ਹੂੰ।
ਬ੍ਰੇਨ ਨੂੰ ਸਿਗਨਲ ਨਹੀਂ ਜਾ ਰਿਹਾ, ਬ੍ਰੇਨ ਆਪਣਾ ਕੰਮ ਨਹੀਂ ਕਰ ਰਿਹਾ, ਤਾਂ ਬੰਦੇ ਨੂੰ ਲੱਗਦਾ ਕਿ ਮੇਰੇ ਬਾਡੀ ਟਾਇਰਡ ਆ।
ਸਤਿ ਸ਼੍ਰੀ ਅਕਾਲ, Jallowalia Times ਦੇ ਵਿੱਚ ਸਨੇਹਾ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Jallowalia Times ਤੇ Jallowalia Times ਦੇ ਵਿੱਚ ਸਾਡੇ ਨਾਲ ਮੌਜੂਦ ਨੇ ਅਲਬਰਟਾ ਦੀ ਪਹਿਲੀ ਪੰਜਾਬੀ ਬੋਲਣ ਵਾਲੀ ਰਜਿਸਟਰਡ ਹੀਅਰਿੰਗ ਏਡ ਪ੍ਰੈਕਟੀਸ਼ਨਰ ਤੇ board certified hearing instrument specialist. ਇਸ ਪੰਜਾਬੀ ਕੁੜੀ ਤੇ ਸਾਡੀ ਕਮਿਊਨਿਟੀ ਨੂੰ, ਸਾਨੂੰ ਸਾਰਿਆਂ ਨੂੰ ਬਹੁਤ ਮਾਣ ਹੈ। ਇਹਨਾਂ ਦਾ ਨਾਮ ਹੈ ਜੀ ਰਮਨਦੀਪ ਰੀਤ। ਰਮਨਦੀਪ ਰੀਤ ਕੈਲਗਰੀ ਦੇ PrimeHearingClinic ਦੇ ਵਿੱਚ ਤੁਹਾਨੂੰ ਦੇ ਰਹੇ ਨੇ ਫ੍ਰੀ ਹੀਅਰਿੰਗ ਸੇਵਾਵਾਂ ਤੇ ਸਹੀ ਸਲਾਹ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਹਨਾਂ ਤੋਂ ਜਾਣਕਾਰੀ ਲਵਾਂਗੇ, ਕੀਮਤੀ ਜਾਣਕਾਰੀ ਸੁਣਨ ਦੀ ਸਿਹਤ ਬਾਰੇ। ਤੇ ਕਹਿੰਦੇ ਨੇ ਅਹ, ਜਿਹੜੀ ਸੁਣਨ ਦੀ ਸ਼ਕਤੀ ਹੁੰਦੀ ਹੈ ਉਹ ਜੀਵਨ ਦੀ ਬੁਨਿਆਦ ਹੁੰਦੀ ਹੈ, ਤੇ ਜਦੋਂ ਇਹ ਕਮਜ਼ੋਰ ਹੋ ਜਾਵੇ ਤਾਂ ਤੁਰੰਤ ਮਾਹਰ ਤੋਂ ਸਲਾਹ ਲੈਣੀ ਬੜੀ ਜ਼ਰੂਰੀ ਹੈ। ਆਓ ਕਰਦੇ ਹਾਂ ਸਵਾਗਤ ਰਮਨਦੀਪ ਦਾ ਆਪਣੇ ਪ੍ਰੋਗਰਾਮ ਦੇ ਵਿੱਚ। ਰਮਨਦੀਪ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Jallowalia Times ਦੇ ਵਿੱਚ। ਕੀ ਹਾਲ ਚਾਲ?
Thank you. ਗੁੱਡ, ਬਹੁਤ ਵਧੀਆ, ਤੁਸੀਂ ਦੱਸੋ?
ਜੀ ਬਿਲਕੁਲ ਵਧੀਆ। ਮੈਂ ਜਿਵੇਂ ਆਪਣੇ ਦਰਸ਼ਕਾਂ ਨੂੰ ਦੱਸ ਰਹੀ ਸੀ ਕਿ ਤੁਸੀਂ ਅਲਬਰਟਾ ਦੀ ਪਹਿਲੀ ਪੰਜਾਬੀ ਬੋਲਣ ਵਾਲੀ ਕੰਨਾਂ ਦੀ ਮਾਹਰ ਹੋ।
ਯੈਸ।
ਕਿਵੇਂ ਦਿਲ ਕੀਤਾ, ਕਿਵੇਂ ਸਬੱਬ ਬਣਿਆ ਕਿ ਤੁਸੀਂ ਇਸ ਖੇਤਰ ਦੇ ਵਿੱਚ ਆਏ?
ਵੈਲ, ਮੇਰੀ ਬੈਕਗ੍ਰਾਉਂਡ ਤਾਂ ਇੰਜੀਨੀਅਰਿੰਗ ਆ, ਬਟ ਮੈਂ ਕਦੇ ਵੀ ਮੈਡੀਕਲ ਸਟੂਡੈਂਟ ਨਹੀਂ ਸੀ, ਬਟ ਮੈਂ ਮੈਡੀਕਲ ਫੀਲਡ ਦੇ ਵਿੱਚ ਜੌਬ ਕਰਦੀ ਸੀ ਤੇ ਉੱਥੇ ਮੈਂ ਦੇਖਿਆ ਕਿ ਆਪਣੀ ਕਮਿਊਨਿਟੀ ਦੇ ਵਿੱਚ ਸਪੈਸ਼ਲੀ ਜਿਹੜੇ ਸੀਨੀਅਰ ਪੇਸ਼ੈਂਟਸ ਹੁੰਦੇ ਆ, ਉਹਨਾਂ ਨੂੰ ਲੈਂਗੁਏਜ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਤੇ ਉਹਨਾਂ ਨੂੰ ਸਮਝਾਉਣ, ਮਤਲਬ ਸਮਝਣ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ ਕਿ ਕੰਨਾਂ ਦੀ ਹੈਲਥ, ਕੰਨਾਂ ਦੀ ਜਿਹੜੀ ਸੁਣਨ ਸ਼ਕਤੀ, ਉਹ ਇੰਨੀ ਇੰਪੋਰਟੈਂਟ ਕਿਉਂ ਆ।
ਹਮ ਹਮ ਹਮ
ਸੋ ਉੱਥੋਂ ਮੇਰਾ ਇੰਟਰਸਟ ਬਣਿਆ।
ਜੀ
ਸੋ ਮੈਂ ਸੋਚਿਆ ਕਿ ਮੈਂ ਇਹ ਸਟੱਡੀ ਕਰਾਂ ਤਾਂ ਕਿ ਮੈਂ ਆਪਣੀ ਕਮਿਊਨਿਟੀ ਨੂੰ ਹੈਲਥ ਕਰ ਹੈਲਪ ਕਰ ਸਕਾਂ।
ਜੀ, ਬਹੁਤ ਵਧੀਆ। ਤੇ ਅਹ, ਸੁਣਨ ਦੀ ਗੱਲ ਅਸੀਂ ਕਰ ਰਹੇ ਹਾਂ, ਹਨਾ, ਸੁਣਨ ਦੀ ਸਾਰੀ ਜਿਹੜੀ ਹੀਅਰਿੰਗ ਲਾਸ ਹੈ, ਇਸ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ। ਪਰ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਜਿਹੜੀ ਸੁਣਨ ਦੀ ਕਮੀ ਹੈ ਤੇ ਇਹਦੇ ਜਿਹੜੇ ਮੁੱਖ ਕਾਰਨ ਹੈ ਉਹ ਕਿਹੜੇ ਹੁੰਦੇ ਆ?
ਸੋ ਸੁਣਨ ਦੀ ਕਮੀ ਦੇ ਮੁੱਖ ਕਾਰਨ ਇੱਥੋਂ ਸ਼ੁਰੂ ਹੋ ਸਕਦੇ ਆ ਕਿ let's just ਸੇ ਕਿ ਤੁਸੀਂ ਤੁਹਾਡੀ ਫੈਮਿਲੀ ਮੈਂਬਰਸ ਦੇ ਨਾਲ ਬੈਠੇ ਹੋ ਤਾਂ ਤੁਹਾਨੂੰ ਟੀਵੀ ਦੀ ਆਵਾਜ਼ ਜ਼ਿਆਦਾ ਚਾਹੀਦੀ ਆ, ਵੋਲਿਊਮ ਤੁਹਾਨੂੰ ਜ਼ਿਆਦਾ ਚਾਹੀਦਾ, ਉਹ ਤੁਹਾਡਾ ਫਰਸਟ ਸਾਈਨ ਹੈ।
ਹੂੰ ਹੂੰ ਜੀ।
ਕੋਈ ਤੁਹਾਡੇ ਨਾਲ ਗੱਲ ਕਰ ਰਿਹਾ, ਤੁਹਾਨੂੰ ਦੋ ਵਾਰੀ ਪੁੱਛਣਾ ਪੈਂਦਾ ਕਿ ਤੁਸੀਂ ਕੀ ਕਿਹਾ, ਜਾਂ ਤੁਹਾਨੂੰ ਲੱਗਦਾ ਕਿ ਲੋਕੀ ਮੰਬਲ ਕਰ ਰਹੇ ਆ, ਉਹ ਤੁਹਾਡਾ ਪਹਿਲਾ ਸਾਈਨ ਆ।
ਹੂੰ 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 ਹੂੰ
ਤੁਹਾਡੇ ਫੈਮਿਲੀ ਮੈਂਬਰਸ ਨੂੰ ਪਤਾ ਲੱਗਦਾ ਜਦੋਂ ਤੁਹਾਡਾ ਟੀਵੀ ਦੇ ਵੋਲਿਊਮ ਵੱਧਦਾ, ਜਾਂ ਫਿਰ ਤੁਸੀਂ ਉਹ ਤੁਹਾਨੂੰ ਬੁਲਾ ਰਹੇ ਆ, ਤੁਹਾਨੂੰ ਗੱਲ ਸਮਝ ਨਹੀਂ ਆ ਰਹੀ, ਰਾਈਟ, ਤੁਹਾਨੂੰ ਲੱਗਦਾ ਕਿ ਨਹੀਂ, ਮੇਰਾ ਧਿਆਨ ਫੋਨ 'ਚ ਸੀਗਾ।
ਜੀ। ਹੂੰ
ਸੋ ਇਹ ਸਾਈਨਸ ਹੋ ਸਕਦੇ ਆ।
ਜੀ।
ਬਾਕੀ ਕੁਝ ਸਾਈਨਸ ਇਹ ਵੀ ਹੋ ਸਕਦੇ ਕਿ ਤੁਹਾਨੂੰ ਆਪਣੇ ਆਪ ਨੂੰ ਪਤਾ ਲੱਗ ਜਾਂਦਾ ਕਿ ਮੈਨੂੰ ਹੁਣ ਗੱਲਬਾਤ ਹੈ ਜਿਹੜੀ ਉਹ ਘੱਟ ਸੁਣਾਈ ਦੇ ਰਹੀ ਹੈ ਜਾਂ ਸਮਝ ਘੱਟ ਆ ਰਹੀ ਹੈ।
ਹੂੰ ਹੂੰ ਤੇ ਅੱਜ ਕੱਲ੍ਹ ਏਅਰਪੋਡਸ ਦਾ ਜ਼ਮਾਨਾ ਹੋ ਗਿਆ ਆ। ਆਪਾਂ ਚਾਹੇ ਟਰੈਵਲ ਕਰ ਰਹੇ ਹੁੰਦੇ ਆ, ਚਾਹੇ ਜਿਮ ਦੇ ਵਿੱਚ ਲੋਕਾਂ ਨੂੰ ਦੇਖਦੇ ਆ, ਜਾਂ ਫਿਰ ਕੰਨਾਂ ਜਦੋਂ ਆਪਣੇ ਕੰਮ ਹੁੰਦੇ ਆ ਹਨਾ, ਉਦੋਂ ਕੰਨਾਂ ਤੇ ਲੋਕਾਂ ਨੇ ਏਅਰਪੋਡਸ ਲਾਏ ਹੁੰਦੇ ਆ, ਤੇ ਕਈ ਕਹਿ ਦਿੰਦੇ ਆ ਵੀ ਅਸੀਂ ਕਿਹੜਾ ਗੱਲ ਕਰਦੇ ਆ ਕਿਸੇ ਨਾਲ ਜਾਂ ਵੈਸੇ ਹੀ ਸਾਨੂੰ ਆਦਤ ਹੀ ਆ, ਅਸੀਂ ਲਾਈ ਰੱਖਦੇ ਆ ਹਨਾ।
ਹਮ
ਤੇ ਜਿਵੇਂ ਆਪਾਂ ਕਹਿੰਦੇ ਆ ਵੀ ਸਕਰੀਨ ਟਾਈਮ ਇੰਨਾ ਹੋਣਾ ਚਾਹੀਦਾ ਆ, ਟੀਵੀ ਤੁਸੀਂ ਦੇਖਣਾ ਹੈ ਜਾਂ ਫੋਨ ਦੇਖਣਾ, ਇੰਨੇ ਟਾਈਮ ਦੇਖਣਾ, ਕੀ ਹੀਅਰਿੰਗ ਟਾਈਮ ਵੀ ਹੁੰਦਾ?
ਯੈਸ, ਡੈਫੀਨੇਟਲੀ ਹੀਅਰਿੰਗ ਟਾਈਮ ਵੀ ਹੁੰਦਾ। ਮੈਂ ਪਹਿਲਾਂ ਵੀ ਡਿਸਕਸ ਕੀਤਾ ਆਪਣੀਆਂ ਹੋਰ ਇੰਟਰਵਿਊਜ਼ ਕਿ ਇਹਦਾ ਸੱਠ ਸੱਠ ਰੂਲ ਹੁੰਦਾ।
ਹੂੰ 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 ਹੂੰ
ਐਟ ਸੱਠ ਪਰਸੈਂਟ ਵੋਲਿਊਮ ਸੱਠ ਮਿੰਟਸ ਲਈ ਤੁਸੀਂ ਮਿਊਜ਼ਿਕ ਜਾਂ ਆਪਣੇ ਈਅਰਪੋਡਸ, ਹੈੱਡਫੋਨਸ ਯੂਜ਼ ਕਰ ਸਕਦੇ ਹੋ।
ਹੂੰ ਹੂੰ
ਸੋ ਉਹਦੇ ਨਾਲ ਕੀ ਹੁੰਦਾ ਹੈ ਕਿ ਤੁਸੀਂ ਜਿਹੜਾ ਜ਼ਿਆਦਾ ਵੋਲਿਊਮ ਆ ਉਹ ਤੁਹਾਡੇ ਕੰਨਾਂ ਲਈ ਹਾਨੀਕਾਰਕ ਹੁੰਦਾ। ਸੋ ਤੁਸੀਂ ਜ਼ਿਆਦਾ ਵੋਲਿਊਮ, ਕਿਉਂਕਿ ਉਹਦੀਆਂ ਰੇਜ਼ ਨੇ ਜਿਹੜੀਆਂ ਉਹਦੇ ਵਿੱਚੋਂ ਆਉਣੀਆਂ ਨੇ, ਉਹ ਆਪਣੇ ਕੰਨ ਦੇ ਪਰਦੇ ਨੂੰ ਉਹਦੇ ਲਈ ਹੈਲਪਫੁਲ ਨਹੀਂ ਹੈਗੀਆਂ ਉਹ।
ਹੂੰ ਹੂੰ
ਇਸ ਲਈ ਆਪਣਾ ਜਿਹੜਾ ਟਾਈਮ ਆ ਘੱਟ ਤੋਂ ਘੱਟ, ਵੈਸੇ ਤਾਂ ਈਅਰਪੋਡਸ, ਹੈੱਡਫੋਨਸ ਯੂਜ਼ ਕਰਨੇ ਹੀ ਨਹੀਂ ਚਾਹੀਦੇ ਹੈਗੇ ਆਪਾਂ ਨੂੰ, ਬਟ let's just ਸੇ ਤੁਹਾਨੂੰ ਵਰਕ ਲਈ, ਕੰਮ ਤੇ ਯੂਜ਼ ਕਰਨੇ ਪੈਂਦੇ ਆ ਜਾਂ ਤੁਹਾਨੂੰ ਆਦਤ ਹੈ ਕਿ ਤੁਸੀਂ ਜਿਮ ਦੇ ਵਿੱਚ ਯੂਜ਼ ਕਰਦੇ ਹੋ ਕਿ ਉਹ ਤੋਂ ਬਿਨਾਂ ਜਿਮ ਨਹੀਂ ਅਸੀਂ ਲਾ ਸਕਦੇ, ਸੋ ਉਹਦਾ ਵੋਲਿਊਮ ਬਹੁਤ ਲਿਮਿਟਿਡ ਹੋਣਾ ਚਾਹੀਦਾ ਤੇ ਬਹੁਤ ਲਿਮਿਟਿਡ ਟਾਈਮ ਲਈ ਤੁਸੀਂ ਲਗਾਓ।
ਜੀ। ਹੂੰ ਹੂੰ ਜੀ। ਹਾਂਜੀ। ਹੂੰ ਜੀ। ਬਿਲਕੁਲ।
ਇਹ ਨਹੀਂ ਵੀ ਤੁਸੀਂ ਅੱਠ ਅੱਠ ਘੰਟੇ ਪੂਰੀ ਸ਼ਿਫਟ ਤੇ ਲਾ ਰਹੇ ਹੋ ਜਾਂ ਤੁਸੀਂ ਸਾਰਾ ਦਿਨ ਲਗਾ ਰਹੇ ਹੋ, ਉਹ ਡੈਫੀਨਿਟਲੀ ਤੁਹਾਡੇ ਕੰਨਾਂ ਲਈ ਹਾਨੀਕਾਰਕ ਹੈ।
ਹੂੰ ਜੀ। ਹੂੰ ਬਿਲਕੁਲ। ਤੇ ਕਈ ਵਾਰੀ ਐ ਹੁੰਦਾ ਆ ਵੀ ਜਿਹੜਾ ਟਾਈਮ ਦੀ ਸ਼ਾਰਟੇਜ ਹੈ ਤੇ ਘਰ ਦੇ ਕੰਮ ਵੀ ਕਰ ਲਈਏ ਤੇ ਨਾਲ ਨਾਲ ਖੜ ਜਾ ਮੈਂ ਏਅਰਪੋਡ ਲਾ ਲਾਂ ਤੇ ਫਿਰ ਆਪਾਂ ਗੱਲ ਕਰਦੇ ਆ, ਇਹ ਜ਼ਿਆਦਾ ਟਾਈਮ ਨਹੀਂ ਹੋਣਾ ਚਾਹੀਦਾ।
ਯੈਸ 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 ਨਹੀਂ ਹੋਣਾ ਚਾਹੀਦਾ, ਬਿਲਕੁਲ ਨਹੀਂ ਹੋਣਾ ਚਾਹੀਦਾ।
ਜੀ। ਤੇ ਈਅਰ ਵੈਕਸ ਦੀ ਜਿਹੜੀ ਬਲੋਕੇਜ ਹੁੰਦੀ ਆ ਨਾ, ਛੋਟੇ ਬੱਚਿਆਂ 'ਚ ਆਮ ਦੇਖਣ ਨੂੰ ਮਿਲਦੀ ਆ, ਫਿਰ ਵੱਡਿਆਂ 'ਚ ਵੀ ਬਹੁਤ ਹੁੰਦੀ ਆ, ਛੋਟਿਆਂ ਤੋਂ ਵੱਡਿਆਂ ਤੱਕ ਸਾਰਿਆਂ 'ਚ ਹੀ ਪਾਈ ਜਾਂਦੀ ਹੈ। ਜਿਵੇਂ ਕਈ ਵਾਰੀ ਛੋਟੇ ਬੱਚੇ ਹੁਣ ਕਈ ਬੋਲ ਨਹੀਂ ਸਕਦੇ ਹਨਾ, ਫਿਰ ਪਤਾ ਲੱਗਦਾ ਹੈ ਕਿ ਇਹਨਾਂ ਦੇ ਈਅਰ ਵੈਕਸ ਬਲੋਕੇਜ ਹੋਈ ਆ। ਇਹ ਕਦੋਂ ਖਤਰਨਾਕ ਬਣਦੀ ਆ?
ਸੋ ਜਿਹੜੀ ਈਅਰ ਵੈਕਸ ਆ ਉਹ ਕੰਨ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ let's just ਸੇ ਤੁਹਾਡਾ ਕੰਨ ਬਹੁਤ ਜ਼ਿਆਦਾ ਕਲੀਨ ਆ, ਉਹ ਇੱਕ ਤਾਂ ਤੁਹਾਨੂੰ ਡਰਾਈਨੈਸ ਦਿੰਦਾ, ਕਿਉਂਕਿ ਕੰਨ ਦੀਆਂ ਚਾਰ ਲੇਅਰਸ ਹੁੰਦੀਆਂ ਈਅਰ ਕੈਨਾਲ ਦੇ ਨੀਚੋਂ ਜਿਹੜੀਆਂ ਜਾਂਦੀਆਂ, ਜਿੱਥੋਂ ਬਲੱਡ ਫਲੋ ਹੁੰਦਾ, ਰਾਈਟ?
ਹੂੰ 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 ਜੀ। ਹੂੰ ਹੂੰ
ਸੋ ਜੇ ਤਾਂ ਤੁਹਾਡਾ ਕੰਨ ਬਹੁਤ ਜ਼ਿਆਦਾ ਮਤਲਬ ਕਲੀਨ ਆ, ਉਹ ਡਰਾਈਨੈਸ ਦਊਗਾ ਤੁਹਾਨੂੰ, ਥੋੜੀ ਬਹੁਤੀ ਵੈਕਸ ਹੋਣੀ ਜ਼ਰੂਰੀ ਆ। Let's ਜਸਟ ਸੇ ਕੋਈ ਵੀ ਇਨਸੈਕਟ ਆ ਤੁਹਾਡੇ ਕੰਨ ਦੇ ਵਿੱਚ ਵੜ ਜਾਂਦਾ ਹੈ, ਵਾਟ ਐਵਰ ਰੀਜ਼ਨ ਹੈ ਨਾ, ਤਾਂ ਉੱਥੇ ਹੀ ਮਰ ਜਾਂਦਾ because ਉਹ ਇੰਨੀ ਜ਼ਿਆਦਾ ਡੈਮੇਜਿੰਗ ਹੁੰਦੀ ਹੈ, ਹੈ ਨਾ।
ਹੂੰ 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 ਜੀ।
ਸੋ ਈਅਰ ਵੈਕਸ ਬੱਚਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਦੋਂ ਸਵੀਮਿੰਗ ਕਰਦੇ ਆ, ਹਨਾ, ਜਾਂ ਫਿਰ ਉਹ ਤੋਂ ਬਾਅਦ ਉਹਨਾਂ ਦੇ ਇਚੀਨੈਸ ਹੁੰਦੀ ਆ ਜਾਂ ਉੱਦਾਂ ਵੀ ਇਚੀਨੈਸ ਹੁੰਦੀ ਰਹਿੰਦੀ ਆ।
ਹੂੰ ਜੀ।
ਐਡਲਟਸ ਦੇ ਵਿੱਚ ਵੀ ਕਈ ਜਿੱਦਾਂ ਜ਼ਿਆਦਾ ਕੰਸਟਰਕਸ਼ਨ ਵਰਕਰਸ ਹੁੰਦੇ ਆ, ਹਨਾ, ਉਹਨਾਂ ਦੇ ਕਿਉਂਕਿ ਉਹ ਧੂੜ ਮਿੱਟੀ ਦੇ ਵਿੱਚ ਕੰਮ ਕਰਦੇ ਆ, ਸੋ ਉੱਦਾਂ ਵੀ ਜੈਨੇਟਿਕਲੀ ਵੀ ਕਈਆਂ ਦੇ ਕੰਨ ਬਹੁਤ ਜ਼ਿਆਦਾ ਵੈਕਸ ਹੋਣਾ ਹੁੰਦੇ ਆ।
ਹੂੰ ਹੂੰ ਜੀ।
ਸੋ ਹਾਨੀਕਾਰਕ ਉਦੋਂ ਹੁੰਦੀ ਆ ਜਦੋਂ ਤੁਸੀਂ ਉਹਨੂੰ ਕਿਊ ਟਿਪਸ ਯੂਜ਼ ਕਰਦੇ ਹੋ।
ਹੂੰ ਹੂੰ
ਕਿਊ ਟਿਪਸ ਨਾਲ ਆਪਾਂ ਨੂੰ ਲੱਗਦਾ ਕਿ ਆਪਾਂ ਵੈਕਸ ਨੂੰ ਕੱਢ ਰਹੇ ਹਾਂ, ਆਪਾਂ ਕੰਨ ਕਲੀਨ ਕਰ ਰਹੇ ਹਾਂ, ਬਟ ਰਾਦਰ then cleaning ਤੁਸੀਂ ਕੰਨ ਦੀ ਵੈਕਸ ਨੂੰ ਹੋਰ ਅੱਗੇ ਪੁਸ਼ ਕਰ ਰਹੇ ਹੋ, ਕੰਨ ਦੇ ਪਰਦੇ ਦੇ ਨੇੜੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ ਵਿੱਚ ਜੀ। ਬਿਲਕੁਲ।
ਸੋ ਮੇਰਾ ਇਹਦੇ 'ਚ ਇਹੀ ਸੁਜੈਸ਼ਨ ਹੈ ਕਿ ਆਇਲਿੰਗ ਕਰਦੇ ਰਹੋ ਹਮੇਸ਼ਾ।
ਹੂੰ ਹੂੰ
ਤੁਸੀਂ ਮਸਟਰਡ ਆਇਲ ਯੂਜ਼ ਕਰ ਸਕਦੇ ਹੋ, ਬੇਬੀ ਆਇਲ ਯੂਜ਼ ਕਰ ਸਕਦੇ ਹੋ, ਓਲਿਵ ਆਇਲ ਯੂਜ਼ ਕਰ ਸਕਦੇ ਹੋ।
ਹੂੰ ਹੂੰ
ਵਨਸ ਇਨ ਅ ਵਾਈਲ ਉਹ ਆਇਲ ਪਾਉਂਦੇ ਰਹੋ ਤੁਸੀਂ।
ਹੂੰ ਹੂੰ
ਉਹਦੇ ਨਾਲ ਕੀ ਹੈ ਕਿ ਵੈਕਸ ਜਿਹੜੀ ਆ ਸੌਫਟ ਰਹਿੰਦੀ ਆ, ਹਾਰਡ ਨਹੀਂ ਹੁੰਦੀ।
ਜੀ। ਹੂੰ
ਜਦੋਂ ਹਾਰਡ ਵੈਕਸ ਹੁੰਦੀ ਆ, ਉਹ ਕੰਨ ਦੇ ਵਿੱਚ ਪੇਨ ਦੇਣੀ ਸ਼ੁਰੂ ਕਰ ਦਿੰਦੀ ਆ ਤੇ ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਸੁਣ ਨਹੀਂ ਰਿਹਾ ਜਾਂ ਫਿਰ ਸਾਡੇ ਦਰਦ ਹੋ ਰਿਹਾ ਹੈ ਨਾ।
ਹੂੰ ਜੀ।
ਸੋ ਬਾਕੀ ਜੇ ਤੁਹਾਡੇ ਕੰਨ ਬਹੁਤ ਜ਼ਿਆਦਾ ਵੈਕਸ ਬਣਦੀ ਆ, ਹਮੇਸ਼ਾ ਆਪਣੀ ਫੈਮਿਲੀ ਡਾਕਟਰ ਜਾਂ ਰਾਈਟ ਪ੍ਰੋਫੈਸ਼ਨਲ ਕੋਲ ਜਾ ਕੇ ਉਹਨੂੰ ਕਢਵਾ ਸਕਦੇ ਆ।
ਹੂੰ ਹੂੰ ਜੀ, ਇੱਕ ਈਅਰ ਵੈਕਸ ਆਇਲ ਵੀ ਆਉਂਦਾ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆ ਮਰੀਨ ਆਇਲ ਵੀ ਹੁੰਦੇ ਆ, ਕਾਊਂਟਰ ਤੇ ਬੇਸ ਤੁਸੀਂ ਲੈ ਸਕਦੇ ਹੋ, over the counter, right? Water based ਹੁੰਦੇ ਆ, ਆਇਲ ਬੇਸਡ ਹੁੰਦੇ ਆ, ਤੁਸੀਂ ਉਹ ਲੈ ਸਕਦੇ ਆ।
ਹੂੰ ਹੂੰ ਜੀ।
ਸੇਮ ਜਿੱਦਾਂ ਮੈਂ ਤੁਹਾਨੂੰ ਦੱਸਿਆ, ਘਰੇ ਤੁਸੀਂ ਆਇਲਸ ਪਾ ਸਕਦੇ ਆ once in a while, but ਹਮੇਸ਼ਾ ਜੇ ਤੁਹਾਡੀ ਕੋਈ ਹੋਰ ਹਿਸਟਰੀ ਹੈ, ਪਾਸਟ ਹਿਸਟਰੀ, ਕੋਈ ਕੰਨ ਦਾ ਪਰਦਾ ਫਟਿਆ ਤੁਹਾਡੇ ਜਾਂ ਤੁਹਾਡੇ ਸੱਟ ਲੱਗੀ ਹੈ, ਤੁਸੀਂ ਐਕਸੀਡੈਂਟ ਹੋਇਆ ਜਾਂ ਫਿਰ let's just ਸੇ ਕਿ ਤੁਹਾਡੇ ਕੰਨ ਦੇ ਵਿੱਚ ਇਨਫੈਕਸ਼ਨ ਹੋਈ ਸੀ, ਫਿਰ ਕਦੇ ਵੀ ਬਿਨਾਂ ਡਾਕਟਰ ਦੀ ਸਲਾਹ ਤੋਂ ਕੰਨ ਦੇ ਵਿੱਚ ਕੁਛ ਨਾ ਪਾਓ।
ਹੂੰ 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 ਜੀ।
ਹਮੇਸ਼ਾ ਡਾਕਟਰ ਦੀ ਸਲਾਹ ਨਾਲ ਪਾਓ।
ਬਿਲਕੁਲ। ਤੁਸੀਂ ਗੱਲ ਕੀਤੀ ਕੰਸਟਰਕਸ਼ਨ ਵਰਕਰਸ ਦੀ, ਹੁਣ ਜਿਵੇਂ ਵੇਅਰ ਹਾਊਸ 'ਚ ਵੀ ਬਹੁਤ ਸਾਰੇ ਲੋਕ ਕੰਮ ਕਰਦੇ ਆ, ਹਨਾ, ਉਹ ਕਿੰਨੀ ਸਾਰੀ ਆਵਾਜ਼ ਉੱਥੇ ਹੁੰਦੀ ਹੈ, ਸਿੱਧਾ ਸੰਪਰਕ ਹੋ ਜਾਂਦਾ ਆ ਜਿਹੜਾ ਉੱਚੀ ਆਵਾਜ਼ ਦਾ, ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ?
ਸੋ ਜਿੱਥੇ ਕੋਈ ਵੀ ਕੰਸਟਰਕਸ਼ਨ ਵਰਕਰ ਹੈ ਜਾਂ ਜਿੱਦਾਂ ਕਿਸੇ ਨੇ ਰੂਫਿੰਗ ਗਨ ਚਲਾਉਣੀ ਆ ਜਾਂ ਫਿਰ ਕੋਈ ਵੇਅਰ ਹਾਊਸ ਦੇ ਵਿੱਚ ਕੰਮ ਕਰਦੇ, ਉੱਥੇ ਬਹੁਤ ਵੱਡੇ ਵੱਡੇ ਫੈਨਸ ਲੱਗੇ ਹੋਏ ਆ।
ਹੂੰ ਹੂੰ ਹੂੰ
ਮੋਸਟਲੀ ਕੰਪਨੀਆਂ ਜਿਹੜੀਆਂ ਹੈਗੀਆਂ, ਉਹ ਤੁਹਾਨੂੰ ਈਅਰ ਪਲੱਗਸ ਦਿੰਦੀਆਂ, ਸੋ ਉਹ ਹੰਡਰਡ ਪਰਸੈਂਟ ਯੂਜ਼ ਕਰੋ।
ਹੂੰ
ਇਹ ਨਾ ਸੋਚੋ ਕਿ ਅਸੀਂ ਨਹੀਂ ਯੂਜ਼ ਕਰਨਾ, ਕਿਉਂਕਿ ਉਹ ਸਲੋਲੀ ਤੁਹਾਡੇ ਕੰਨਾਂ ਨੂੰ ਡੈਮੇਜ ਕਰ ਰਿਹਾ ਉਹ ਲਾਊਡ ਨੋਇਸਿਸ ਜਿਹੜੀਆਂ ਨੇ, ਤੁਸੀਂ ਉੱਥੇ ਕੰਮ ਕਰ ਰਹੇ ਹੋ।
ਜੀ। ਹੂੰ
ਬਾਕੀ ਜਿਹੜੇ ਕੰਸਟਰਕਸ਼ਨ ਵਰਕਰਸ ਨੇ, ਜਿਹੜੇ ਹੈਵੀ ਲਾਊਡ ਸਾਊਂਡਸ ਜਿਹੜੇ ਇਕਵਿਪਮੈਂਟਸ ਯੂਜ਼ ਕਰਦੇ ਆ, ਉਹਨਾਂ ਲਈ ਮੈਂ ਹਮੇਸ਼ਾ ਕਹੂੰਗੀ ਸੋਲਿਡ ਕਲਾਸ ਏ ਦੇ ਜਿਹੜੇ ਈਅਰ ਮੋਲਸ ਹੁੰਦੇ ਆ, ਉਹ ਯੂਜ਼ ਕਰੋ ਹਮੇਸ਼ਾ।
ਹੂੰ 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 ਹੂੰ
ਆਪਣੇ ਕੰਨਾਂ ਨੂੰ ਬਿਲਕੁਲ ਵੀ ਇੱਦਾਂ ਓਪਨਲੀ ਛੱਡ ਕੇ ਉਹ ਇੰਨੇ ਹੈਵੀ ਇਕਵਿਪਮੈਂਟਸ ਬਿਲਕੁਲ ਵੀ ਯੂਜ਼ ਨਾ ਕਰੋ, ਕਿਉਂਕਿ ਉਹ ਸਲੋਲੀ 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 ਤੁਹਾਡੇ ਕੰਨਾਂ ਨੂੰ ਹੀਅਰਿੰਗ ਲਾਸ ਦਿੰਦਾ ਤੇ ਉਹ ਹੀਅਰਿੰਗ ਲਾਸ ਇੱਦਾਂ ਦਾ ਹੁੰਦਾ ਕਿ ਜਿਹਨੂੰ ਆਪਾਂ ਰਿਵਰਸ ਵੀ ਨਹੀਂ ਕਰ ਸਕਦੇ ਹੁੰਦੇ।
ਜੀ। ਹੂੰ ਰਾਈਟ।
ਤੇ ਆਪਾਂ ਨੂੰ ਫਿਰ ਇੱਦਾਂ ਲੱਗਦਾ ਕਿ ਓਕੇ, ਆਪਾਂ ਇੰਨੇ ਸਾਲ ਆਪਾਂ ਕੰਮ ਵੀ ਕੀਤਾ, ਧਿਆਨ ਨਹੀਂ ਦਿੱਤਾ, ਹੁਣ ਅਸੀਂ ਕੀ ਕਰੀਏ? Then ਫਿਰ ਉਹਦਾ ਕੋਈ ਰਿਵਰਸੀਬਲ ਕਿਉਰ ਨਹੀਂ ਹੈਗਾ।
ਬਿਲਕੁਲ। ਤੇ ਜਦੋਂ ਆਪਾਂ ਨੂੰ ਲੱਗਦਾ ਆ ਕਿ ਸਾਨੂੰ ਪ੍ਰੋਬਲਮ ਹੋ ਰਹੀ ਹੈ ਸੁਣਨ ਦੇ ਵਿੱਚ, ਹਨਾ, ਜਾਂ ਇੱਕੋਦਮ ਸੁਣਨਾ ਬੰਦ ਹੋ ਜਾਂਦਾ, ਤੇ ਕਿੰਨੇ ਟਾਈਮ ਦੇ ਵਿੱਚ ਜਿਹੜੀ ਡਾਕਟਰੀ ਸਹਾਇਤਾ ਲੈਣੀ ਉਹ ਜ਼ਰੂਰੀ ਹੁੰਦੀ ਹੈ?
ਸੋ ਹੀਅਰਿੰਗ ਲਾਸ ਤਿੰਨ ਤਰ੍ਹਾਂ ਦਾ ਹੁੰਦਾ ਬੇਸਿਕਲੀ।
ਹੂੰ
ਜਿਹੜਾ ਚੌਥਾ ਹੀਅਰਿੰਗ ਲਾਸ ਹੁੰਦਾ, ਉਹਨੂੰ ਕਹਿੰਦੇ ਸਡਨ ਹੀਅਰਿੰਗ ਲਾਸ। ਜੇ ਕਿਸੇ ਦੇ ਇੱਕੋਦਮ ਹੀਅਰਿੰਗ ਲਾਸ ਹੋ ਜਾਂਦਾ, let's just ਸੇ ਕਿਸੇ ਨੇ ਕਿਹਾ ਕਿ ਮੈਂ ਰਾਤੀ ਸੁੱਤਾ ਸੀ ਜਾਂ ਸੁੱਤੀ ਸੀ, ਸਵੇਰੇ ਉੱਠਿਆ ਐਂਡ ਮੈਂ ਸੁਣ ਨਹੀਂ ਸਕਦਾ, I couldn't hear, so that's called the sudden hearing loss.
ਹੂੰ ਹੂੰ ਹੂੰ
ਉਹਦੇ ਵਿੱਚ ਤੁਸੀਂ ਉਹ ਰਾਈਟ ਅਵੇ ਵੀ ਹੋ ਸਕਦਾ ਜਾਂ ਅਗਲੇ ਬਹੱਤਰ ਘੰਟਿਆਂ ਦੇ ਵਿੱਚ ਵੀ ਹੋ ਸਕਦਾ, ਸਲੋਲੀ ਗ੍ਰੈਜੂਅਲੀ ਹੋ ਸਕਦਾ।
ਹੂੰ ਜੀ।
ਸੋ ਉਹਦੇ ਲਈ ਰਾਈਟ ਅਵੇ ਆਪਣੀ ਫੈਮਿਲੀ ਡਾਕਟਰ ਕੋਲੇ ਜਾਓ ਤਾਂ ਕਿ ਜਾਂ ਫਿਰ ਤੁਸੀਂ ਈ ਆਰ ਦੇ ਵਿੱਚ ਰਾਈਟ ਅਵੇ ਜਾ ਸਕਦੇ ਆ, ਤਾਂ ਕਿ ਉਹ ਤੁਹਾਡੀ ਜਿਹੜੀ ਹੀਅਰਿੰਗ ਲਾਸ ਨੂੰ ਉਹ ਠੀਕ ਕਰ ਸਕਣ, ਬੈਕ ਟੂ ਨਾਰਮਲ ਲੈ ਕੇ ਆ ਸਕਣ ਵਿਦ ਇਨ ਅ seventy two hours.
ਹੂੰ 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 ਜੀ। ਤੇ ਫਿਰ ਕਿਵੇਂ ਜਿਹੜੇ ਹੀਅਰਿੰਗ ਏਡ ਹੁੰਦੇ ਆ, ਹਨਾ, ਜੇ ਬੰਦਾ ਨਹੀਂ ਇਹਨੂੰ ਜ਼ਿਆਦਾ ਟਾਈਮ ਲਈ ਲਾਉਂਦਾ ਜਾਂ ਪਤਾ ਹੀ ਨਹੀਂ ਲੱਗਦਾ, ਡਾਕਟਰ ਦੇ ਨਹੀਂ ਜਾਂਦੇ, ਕੀ ਇਹਦੇ ਨਾਲ ਫਿਰ ਮੈਮਰੀ ਲੌਸ ਵੀ ਹੋ ਸਕਦਾ?
ਡੈਫੀਨੇਟਲੀ ਆਪਣੇ ਕਮਿਊਨਿਟੀ ਦੇ ਵਿੱਚ ਇਸ ਚੀਜ਼ ਨੂੰ ਬਹੁਤ ਜ਼ਿਆਦਾ ਅਨਡਾਇਗਨੋਸਡ, ਅਨਟਰੀਟਡ ਛੱਡਿਆ ਜਾਂਦਾ ਹੈ, ਕਿਉਂਕਿ ਆਪਣੀ ਫੈਮਲੀਜ਼, ਆਪਾਂ ਆਪਣੀਆਂ ਫੈਮਲੀਜ਼ 'ਚ ਵੀ ਦੇਖਿਆ, ਕਿ ਇਹੀ ਫੀਲ ਕਰਦੇ ਆ ਕਿ ਨਹੀਂ ਨਹੀਂ ਸਾਨੂੰ ਵਧੀਆ ਸੁਣਦਾ ਸਾ, ਜਾਂ ਫਿਰ ਉਹਨਾਂ ਨੂੰ ਪਤਾ ਹੁੰਦਾ ਕਿ ਸਾਨੂੰ ਸੁਣ ਨਹੀਂ ਰਿਹਾ, ਦੇ will be like ਕਿ ਸਾਨੂੰ ਸਾਡਾ ਕੰਮ ਚੱਲ ਰਿਹਾ, ਸਾਡਾ ਠੀਕ ਹੈ, ਅਸੀਂ ਮਸ਼ੀਨਾਂ ਨਹੀਂ ਲਾਉਣੀਆਂ।
ਹੂੰ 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 hmm ਜੀ।
Because when people talk about hearing aids, ਮਸ਼ੀਨਾਂ, ਉਹਨਾਂ ਨੂੰ ਲੱਗਦਾ ਕਿ ਬਹੁਤ ਵੱਡੀਆਂ ਮਸ਼ੀਨਾਂ ਲਾਉਣੀਆਂ, ਕੋਈ ਹੋਰ ਬੈਟਰੀ ਪੈਕ ਲਟਕਦਾ ਹੋਊਗਾ, ਕੈਰੀ ਕਰਨਾ ਪੈਣਾ।
ਹਮ ਹਮ ਹਮ
ਇਦਾਂ ਦਾ ਕੁਛ ਨਹੀਂ ਹੈਗਾ। ਬਾਕੀ ਤੁਹਾਡਾ ਕੁਐਸਚਨ ਸੀਗਾ ਕਿ ਕੀ ਉਹ ਮੈਮਰੀ ਤੇ ਇਫੈਕਟ ਕਰਦਾ?
ਰਾਈਟ।
ਹੰਡਰਡ ਪਰਸੈਂਟ। ਜੇ ਤੁਸੀਂ ਉਹਨੂੰ ਅਨਟਰੀਟਡ ਛੱਡ ਦਿੰਦੇ ਹੋ, ਤੁਸੀਂ ਉਹਦਾ ਇਲਾਜ ਨਹੀਂ ਕਰਦੇ ਹੈਗੇ, ਤਾਂ ਉਹ ਤੁਹਾਡੀ ਹੰਡਰਡ ਪਰਸੈਂਟ ਮੈਮਰੀ ਨੂੰ ਇਫੈਕਟ ਕਰਦਾ, ਕਿਉਂਕਿ ਤੁਸੀਂ ਚੀਜ਼ਾਂ ਭੁੱਲਣ ਲੱਗ ਜਾਂਦੇ ਹੋ, ਤੁਹਾਨੂੰ ਚੀਜ਼ਾਂ ਯਾਦ ਨਹੀਂ ਰਹਿੰਦੀਆਂ, ਕਨਵਰਸੇਸ਼ਨਸ ਤੁਸੀਂ ਭੁੱਲਣ ਲੱਗ ਜਾਂਦੇ ਹੋ, ਰਾਈਟ?
ਹਮ ਜੀ। ਹਮ ਹਮ ਹਮ
ਕਿਉਂਕਿ ਜਿਹੜਾ ਕੰਨਾਂ ਨੇ ਜੋ ਸੁਣਨਾ, ਉਹਨੇ ਉਹ ਸਿਗਨਲ ਬ੍ਰੇਨ ਨੂੰ ਭੇਜਣਾ। ਹੁਣ ਬ੍ਰੇਨ ਨੂੰ ਤੁਸੀਂ ਲੇਜ਼ੀ ਕੀਤਾ ਹੋਇਆ, ਬ੍ਰੇਨ ਨੂੰ ਤੁਸੀਂ ਗੱਲ ਦੱਸ ਹੀ ਨਹੀਂ ਰਹੇ ਵੀ ਮੈਂ ਓਕੇ, let's just ਸੇ ਤੁਹਾਨੂੰ ਸੁਣਨਾ ਘਟ ਗਿਆ, ਤੁਸੀਂ ਕਹਿ ਰਹੇ ਹੋ ਕਿ ਓਕੇ ਮੈਨੂੰ ਸੁਣਨਾ ਨਹੀਂ, ਮੈਂ ਕਨਵਰਸੇਸ਼ਨ 'ਚ ਪਾਰਟ ਨਹੀਂ ਲੈਣਾ।
ਹਮ
ਤੁਸੀਂ ਉਹ ਡਾਇਲੌਗਸ, ਉਹ ਚੀਜ਼ਾਂ, ਉਹ ਫੀਮੇਲ ਵੌਇਸਸ, ਉਹ ਮਿਊਜ਼ਿਕ ਵੌਇਸਸ, ਤੁਸੀਂ ਤੁਹਾਡਾ ਬ੍ਰੇਨ ਭੁੱਲਦਾ ਜਾ ਰਿਹਾ।
ਜੀ।
ਫਿਰ ਇੱਕੋਦਮ ਤੁਸੀਂ ਉਹਨੂੰ ਦੱਸਦੇ ਹੋ ਕਿ ਓਕੇ ਇਹ ਤੂੰ ਸੁਣ, then ਤੁਸੀਂ ਉਹਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ, ਤਾਂ ਹੌਲੀ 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 ਅਲਜ਼ਾਈਮਰ ਸਾਈਨਸ ਹੁੰਦੇ ਆ ਐਡਲਟਸ ਦੇ ਵਿੱਚ, ਫਿਰ ਉਹ ਹੌਲੀ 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 ਡਿਮੈਂਸ਼ੀਆ, ਕੋਗਨੀਟਿਵ ਡਿਕਲਾਈਨ ਹੋ ਜਾਂਦਾ, ਕਿਉਂਕਿ ਆਪਾਂ ਨੂੰ ਲੱਗਦਾ ਹੈ ਕਿ ਆਪਣਾ ਬ- ਆਪਾਂ ਨੂੰ ਲੱਗਦਾ ਆਪਣੀ ਬਾਡੀ ਟਾਇਰਡ ਆ, ਜਦ ਕਿ ਆਪਣਾ ਬ੍ਰੇਨ ਟਾਇਰਡ ਹੁੰਦਾ।
ਹਮ ਹਮ ਜੀ। ਹਮ
ਬ੍ਰੇਨ ਨੂੰ ਸਿਗਨਲ ਨਹੀਂ ਜਾ ਰਿਹਾ, ਬ੍ਰੇਨ ਆਪਣਾ ਕੰਮ ਨਹੀਂ ਕਰ ਰਿਹਾ, ਤਾਂ ਬੰਦੇ ਨੂੰ ਲੱਗਦਾ ਕਿ ਮੇਰੇ ਬਾਡੀ ਟਾਇਰਡ ਆ। ਉਹ ਵੈਸੇ ਹੀ ਆਪਣੇ ਸੱਠ ਸੱਤਰ 'ਚ ਜਾ ਕੇ ਉਹਨਾਂ ਨੂੰ ਲੱਗਦਾ ਕਿ ਅਸੀਂ ਬੁੜੇ ਹੋ ਗਏ ਤਾਂ ਸਾਡੀ ਹੈਲਥ ਵੀਕ ਹੋ ਗਈ।
ਹਮ
No, it's your brain that is getting weak.
ਜੀ। ਹਮ
ਤਾਂ ਤੁਹਾਡੀ ਹੈਲਥ ਹਜੇ ਸਹੀ ਆ, ਤਾਂ ਤੁਹਾਡੀ ਬਾਡੀ ਤੇ ਵੀ ਇਫੈਕਟ ਕਰ ਰਹੀ ਆ ਉਹ ਚੀਜ਼।
ਹਮ ਹਾਂਜੀ। ਜੀ, ਤੇ ਹੀਅਰਿੰਗ ਏਡ ਜਿਹੜੇ ਹੁੰਦੇ ਨੇ, ਇਹ ਵੱਖਰੇ ਵੱਖਰੇ ਤਰ੍ਹਾਂ ਦੇ ਹੁੰਦੇ ਆ ਜਾਂ ਫਿਰ ਪੇਸ਼ੈਂਟ ਦੇ ਅਕੋਰਡਿੰਗ ਇਹ ਚੂਜ਼ ਕਰਨੇ ਹੁੰਦੇ ਆ, ਜਾਂ ਫਿਰ ਇੱਕੋ ਹੀ ਹੁੰਦੇ ਆ ਹਰ ਇੱਕ ਕਿਸੇ ਲਈ?
ਨਹੀਂ, ਹਰੇਕ ਕਿਸੇ ਲਈ ਇੱਕੋ ਨਹੀਂ ਹੁੰਦੇ ਹੈਗੇ।
ਹਮ ਹਮ
ਹਰੇਕ ਦੇ ਹੀਅਰਿੰਗ ਲਾਸ ਦੇ ਅਕੋਰਡਿੰਗਲੀ ਆਪਾਂ ਡਿਪੈਂਡ ਕਰ ਸਕਦੇ ਹਾਂ। ਕਾਸਮੈਟਿਕਲੀ ਤੁਸੀਂ ਡਿਜ਼ਾਈਨ ਕਰ ਸਕਦੇ ਹੋ ਕਿ ਕੋਈ ਅ, ਬਿਲਕੁਲ ਹੀ ਚਾਹੁੰਦੇ ਕਿ ਬਿਲਕੁਲ ਹੀ ਦਿਖਣ ਨਾ, ਰਾਈਟ?
ਹਮ
ਜਾਂ ਫਿਰ ਕਿਸੇ ਨੂੰ ਇੰਨਾ ਜ਼ਿਆਦਾ ਲਾਸ ਹੈ ਕਿ ਆਪਾਂ ਉਹਨਾਂ ਨੂੰ ਸੁਪਰ ਪਾਵਰ ਹੀਅਰਿੰਗ ਏਡਸ ਹੀ ਦੇ ਸਕਦੇ ਹਾਂ, ਆਪਾਂ ਉਹਨਾਂ ਨੂੰ ਟਾਈਨੀ ਵਾਲੀਆਂ ਦੇ ਨਹੀਂ ਸਕਦੇ।
ਜੀ। ਹਮ ਹਮ
ਬਾਕੀ ਪਲੱਸ ਪੁਆਇੰਟ ਇਹ ਹੈ ਕਿ ਅੱਜ ਕੱਲ੍ਹ ਜਿਹੜੀਆਂ ਹੀਅਰਿੰਗ ਏਡਸ ਆ, ਉਹ ਰਿਚਾਰਜੇਬਲ ਆ ਗਈਆਂ ਨੇ।
ਜੀ।
ਤੁਸੀਂ ਉਹਨਾਂ ਨੂੰ ਫੋਨ ਵਾਂਗੂ ਓਵਰਨਾਈਟ ਚਾਰਜਿੰਗ ਤੇ ਲਗਾ ਕੇ ਰੱਖ ਸਕਦੇ ਹੋ। ਕੋਈ ਪੁਰਾਣੇ ਤਰੀਕੇ ਵਾਂਗ ਬੈਟਰੀਜ਼ ਜਾਂ ਸੈੱਲ ਨਹੀਂ ਤੁਸੀਂ ਚੇਂਜ ਕਰਨੇ, ਠੀਕ ਹੈ?
ਹਮ ਹਮ ਹਮ
ਪਲੱਸ ਬਲੂਟੁੱਥ ਕੰਪੈਟੀਬਲ ਹੁੰਦੇ ਆ। ਜਿਹੜੇ ਕੋਈ ਵੀ ਕਲਾਇੰਟਸ ਆ, ਸੀਨੀਅਰਸ ਨੇ ਸਪੈਸ਼ਲੀ, ਉਹ ਜੋ ਫੋਨ ਨਾਲ ਵਧੀਆ ਟੈਕੀ ਹੈਗੇ ਆ, ਫੋਨ ਯੂਜ਼ ਕਰਦੇ ਆ, ਤਾਂ ਆਪਣੇ ਫੋਨ ਨਾਲ ਵੀ ਉਹਨਾਂ ਨੂੰ ਅਹ, ਜਿੱਦਾਂ ਹੈਗਾ ਬਲੂਟੁੱਥ ਨਾਲ ਅ, ਕਰ ਸਕਦੇ ਆ ਕਨੈਕਟ।
ਹਮ ਜੀ। ਜੀ, ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਹੁਣ ਤੁਹਾਡਾ ਇਹ ਕਲੀਨਿਕ ਹੈ, PrimeHearingClinic, ਠੀਕ ਹੈ, ਅਹ ਤੁਸੀਂ ਕਲੀਨਿਕ 'ਚ ਤਾਂ ਸਰਵਿਸਿਜ਼ ਦਿੰਦੇ ਹੀ ਹੋ, ਇਹਦੇ ਤੋਂ ਇਲਾਵਾ ਤੁਸੀਂ ਕੋਈ ਕੈਂਪ ਵੀ ਲਾਇਆ ਕੈਲਗਰੀ ਦੇ ਵਿੱਚ ਜਾਂ ਕਿਸੇ ਹੋਰ ਬਾਹਰ ਸਿਟੀ ਦੇ ਵਿੱਚ?
ਸੋ ਫਾਰ ਅਸੀਂ ਇੱਕੋ ਹੀ ਕੈਂਪ ਲਗਾਇਆ ਸੀਗਾ ਅ, ਗੁਰਦੁਆਰਾ ਸਾਹਿਬ ਦੇ ਵਿੱਚ। ਅਸੀਂ ਉੱਥੇ ਨੌਲੇਜ ਵੀ ਦਿੱਤੀ ਸੀਗੀ, ਉੱਥੇ ਅਸ- ਮੈਂ ਹੈਲਥ ਚੈੱਕ ਵੀ ਕੀਤੀ ਸੀ ਉਹਨਾਂ ਦੀ ਵੀ ਜੇ ਕਿਸੇ ਨੂੰ ਕੋਈ ਈਅਰ ਇਨਫੈਕਸ਼ਨ ਆ ਜਾਂ ਕੋਈ ਈਅਰ ਪਰਫੋਰੇਸ਼ਨ ਆ, ਕੰਨ ਦਾ ਪਰਦਾ ਫਟਿਆ, ਤਾਂ ਕਿ ਉਹ ਆਪਣੇ ਫੈਮਿਲੀ ਡਾਕਟਰ ਕੋਲ ਜਾ ਸਕਣ, ਮੇਰੇ ਕੋਲ ਅਪਾਇੰਟਮੈਂਟ ਲੈ ਸਕਣ, ਟੈਸਟ ਕਰ ਸਕਣ।
ਹਮ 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 ਹਮ
ਸੋ ਫਾਰ ਇੱਕੋ ਹੀ ਕੀਤਾ ਸੀਗਾ ਅਸੀਂ ਤੇ ਉੱਥੇ ਇਹ ਇਨਫੋਰਮੇਸ਼ਨ ਅਸੀਂ ਦਿੱਤੀ ਸੀਗੀ ਉਹਨਾਂ ਨੂੰ।
ਜੀ। ਜੀ, ਤੇ ਬਹੁਤ ਸਾਰੇ ਲੋਕਾਂ ਨੇ ਇਸ ਦਾ ਲਾਹਾ ਲਿਆ, ਉਹਨਾਂ ਨੂੰ ਬੜਾ ਵਧੀਆ ਮਾਹੌਲ ਮਿਲ ਗਿਆ ਹੋਣਾ ਕਿ ਹਾਂ, ਕੋਈ ਹੈ ਵੀ ਜਿਹੜਾ ਸਾਡੀ ਭਾਸ਼ਾ ਦੇ ਵਿੱਚ ਗੱਲ ਸੁਣ ਸਕਦਾ ਹੈ ਸਾਡੀ, ਹੈ ਨਾ।
Yeah. Yes, yes, yes.
ਅਹ ਆਪਾਂ ਗੱਲ ਕਰਦੇ ਹਾਂ ਉੱਚੀ ਆਵਾਜ਼ ਦੀ। ਹੁਣ ਕਈ ਕਹਿੰਦੇ ਆ ਅਸੀਂ ਕਿਹੜਾ ਏਅਰਪੋਡ ਲਾਏ ਆ, ਹਨਾ, ਅਸੀਂ ਅਹ, ਬਹੁਤ ਉੱਚੀ ਕਈ ਮਿਊਜ਼ਿਕ ਲਾ ਲੈਂਦੇ ਆ, ਗੱਡੀ ਦੇ ਵਿੱਚ ਹੋ ਗਿਆ ਜਾਂ ਘਰ ਦੇ ਵਿੱਚ ਹੋ ਗਿਆ, ਕੀ ਉਹਦਾ ਵੀ ਇਫੈਕਟ ਪੈਂਦਾ ਆ?
Hundred percent.
ਹੂੰ।
ਤੁਸੀਂ ਐਵਰੀ ਡੇ ਤੁਸੀਂ ਲਾਊਡ ਮਿਊਜ਼ਿਕ 'ਚ ਆਪਣੇ ਕੰਮ ਤੇ ਜਾ ਰਹੇ ਹੋ, ਕੰਮ ਤੇ ਵੀ ਤੁਹਾਡੇ ਲਾਊਡ ਮਿਊਜ਼ਿਕ ਹੈਗਾ, ਜਾਂ let's just ਸੇ ਤੁਸੀਂ ਗੱਡੀ 'ਚ ਜਾ ਰਹੇ ਹੋ, ਕੰਮ ਤੁਸੀਂ ਕਹਿ ਰਹੇ ਹੋ ਕਿ ਮੇਰਾ ਆਫਿਸ ਵਰਕ ਆ, ਫਿਰ ਘਰੇ ਆ ਕੇ ਵੀ ਤੁਹਾਡਾ ਟੀਵੀ ਬਹੁਤ ਜ਼ਿਆਦਾ ਲਾਊਡ ਆ ਜਾਂ ਤੁਸੀਂ ਈਅਰਪੋਡਸ ਲਗਾ ਕੇ ਗੱਲਬਾਤ ਕਰ ਰਹੇ ਹੋ ਕੰਮ, ਉਹ ਕਿਤੇ ਨਾ ਕਿਤੇ ਸਲੋਲੀ ਗ੍ਰੈਜੂਅਲੀ ਤੁਹਾਡੇ ਕੰਨਾਂ ਦੀ ਈਅਰ ਹੈਲਥ ਨੂੰ ਇਫੈਕਟ ਕਰ ਹੀ ਰਿਹਾ।
ਜੀ। ਹੂੰ। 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 ਜੀ।
Because ਜਿਹੜਾ ਕੰਨ ਦਾ ਪਰਦਾ, ਇਹ ਬਹੁਤ ਜ਼ਿਆਦਾ ਸੈਂਸਿਟਿਵ, ਬਹੁਤ ਜ਼ਿਆਦਾ ਸੌਫਟ ਹੈ।
ਹੂੰ।
ਜਿੱਦਾਂ ਆਪਾਂ ਕਹਿੰਦੇ ਕਿ ਇੱਕ ਝਿੱਲੀ ਹੁੰਦੀ ਆ, ਉਸ ਤਰ੍ਹਾਂ ਤੁਸੀਂ ਉਹਨੂੰ ਪੁਸ਼ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ, ਉਹ ਕਿਤੇ ਨਾ ਕਿਤੇ ਉਹਨੇ ਆਪਣਾ ਡੈਮੇਜ ਕਰਨਾ ਸ਼ੁਰੂ ਕਰ ਹੀ ਦੇਣਾ।
ਹੂੰ। ਹੂੰ। ਹੂੰ ਤੇ ਬਲੱਡ ਟੈਸਟ ਹੁੰਦਾ ਆ ਰੈਗੂਲਰ, ਕਈ ਇੱਕ ਸਾਲ ਬਾਅਦ ਕਰਾਉਂਦੇ ਆ, ਹਨਾ, ਕਈ ਕਹਿ ਦਿੰਦੇ ਆ ਚਲੋ ਕੋਈ ਨਾ, ਥੋੜੇ ਟਾਈਮ ਤੱਕ ਕਰਾ ਲੈਂਦੇ। ਇੱਦਾਂ ਹੀ ਜਿਹੜਾ ਹੀਅਰਿੰਗ ਟੈਸਟ ਹੈ, ਇਹ ਵੀ ਕਰਾਉਣਾ ਚਾਹੀਦਾ ਰੈਗੂਲਰਲੀ?
ਹੰਡਰਡ ਪਰਸੈਂਟ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਐਡਲਟਹੁੱਡ ਦੇ ਵਿੱਚ ਜਾਂ ਜੈਨੇਟਿਕਸ ਤੁਹਾਨੂੰ ਸਾਈਨਸ ਹੈਗੇ ਆ, ਤੁਹਾਡੀ ਫੈਮਿਲੀ ਦੇ ਵਿੱਚ ਹੀਅਰਿੰਗ ਲਾਸ ਹੈਗਾ, ਤਾਂ ਤੁਹਾਨੂੰ ਆਪਣੇ ਟਵੰਟੀਜ਼, ਥਰਟੀਜ਼ ਜਦੋਂ ਵੀ ਤੁਹਾਨੂੰ ਫੀਲ ਹੋਣਾ ਸ਼ੁਰੂ ਹੋ ਜਾਂਦਾ, ਹਰ ਸਾਲ ਤੁਹਾਨੂੰ ਆਪਣਾ ਹੀਅਰਿੰਗ ਟੈਸਟ ਕਰਾਉਣਾ ਚਾਹੀਦਾ ਹੈ ਨਾ।
ਹੂੰ ਹੂੰ। ਹੂੰ। ਜੀ।
ਜੇ ਤੁਹਾਨੂੰ ਲੱਗਦਾ ਹੈ ਤੁਸੀਂ ਸੀਨੀਅਰ ਹੋ, ਤੁਹਾਨੂੰ ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ, ਫਿਫਟੀ ਸਿਕਸਟੀਜ਼ ਦੇ ਵਿੱਚ ਜਾ ਕੇ ਹੁਣ ਤੁਹਾਨੂੰ ਹੰਡਰਡ ਪਰਸੈਂਟ ਆਪਣਾ ਹਰ ਸਾਲ ਹੀਅਰਿੰਗ ਟੈਸਟ ਕਰਾਉਣਾ ਚਾਹੀਦਾ।
ਹੂੰ ਹੂੰ।
It's just ਨਾਟ ਕਿ ਜੇ ਤੁਸੀਂ ਕੰਨਾਂ ਦਾ ਟੈਸਟ ਕਰਾਇਆ ਤਾਂ ਮਸ਼ੀਨਾਂ ਹੀ ਲੱਗਣਗੀਆਂ, ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ।
ਹੂੰ ਹੂੰ।
ਕੰਨ ਦੇ ਪਰਦਾ ਹੁੰਦਾ, ਉਹਦੀ ਹੈਲਥ ਹੁੰਦੀ ਆ, ਆਪਾਂ ਪ੍ਰੈਸ਼ਰ ਚੈੱਕ ਕਰਦੇ ਹਾਂ, ਜਿਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਬਾਡੀ ਦੀਆਂ ਸਭ ਤੋਂ ਟਾਈਨੀਐਸਟ ਬੋਨ ਨੇ ਆਪਣੇ ਕੰਨਾਂ 'ਚ, ਉਹ ਪ੍ਰੋਪਰ ਸਿਗਨਲ ਦੇ ਰਹੀਆਂ ਨੇ ਇਨਰ ਈਅਰ ਨੂੰ, ਤਾਂ ਕਿ ਬ੍ਰੇਨ ਨੂੰ ਸਿਗਨਲ ਜਾਵੇ ਕਿ ਉੱਥੇ ਕੋਈ ਪ੍ਰੋਬਲਮ ਹੈਗੀ ਆ, ਰਾਈਟ?
ਜੀ। ਹੂੰ।
ਕਿਉਂਕਿ ਬਹੁਤ ਜ਼ਿਆਦਾ ਇੰਟਰਨਲ ਇਸ਼ੂਜ਼ ਹੁੰਦੇ ਆ।
ਬਿਲਕੁਲ।
ਸੋ it's hundred percent recommended ਕਿ ਹਰ ਸਾਲ ਤੁਸੀਂ ਆਪਣਾ ਹੀਅਰਿੰਗ ਟੈਸਟ ਜ਼ਰੂਰ ਕਰਵਾਓ।
ਜੀ, ਘੜੀ ਦੀਆਂ ਸੂਈਆਂ ਸਾਨੂੰ ਇਜਾਜ਼ਤ ਨਹੀਂ ਦੇ ਰਹੀਆਂ ਕਿਉਂਕਿ ਤੁਸੀਂ ਆਪਣੇ ਪੇਸ਼ੈਂਟਸ ਵੀ ਅੱਗੇ ਦੇਖਣੇ ਆ, ਪਰ ਜਾਂਦੇ ਜਾਂਦੇ ਇੱਕ ਜਿਹੜਾ ਮੈਸੇਜ ਹੈ ਬੱਚਿਆਂ ਦਾ, ਪੇਰੈਂਟਸ ਨੂੰ, ਅਹ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਜਿਹੜੇ ਹਿਚਕਚਾਉਂਦੇ ਨੇ ਹੀਅਰਿੰਗ ਟੈਸਟ ਕਰਾਉਣ ਤੋਂ, ਉਹ ਹੈਜ਼ੀਟੇਟ ਫੀਲ ਨਾ ਕਰਨ ਤੇ ਸਮੇਂ ਸਿਰ ਆਪਣਾ ਜਿਹੜਾ ਟੈਸਟ ਕਰਾਉਣ, ਉਹਨਾਂ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆ ਮੇਰਾ ਮੈਸੇਜ ਇਹੀ ਹੋਊਗਾ ਉਹਨਾਂ ਨੂੰ ਕਿ ਹੀਅਰਿੰਗ ਟੈਸਟ ਜਿੱਦਾਂ ਤੁਸੀਂ ਬਾਕੀ ਆਪਣੇ ਬਲੱਡ ਵਰਕ ਕਰਾਉਂਦੇ ਹੋ, ਹੋਰ ਚੀਜ਼ਾਂ ਕਰਾਉਂਦੇ ਹੋ, ਉੱਦਾਂ ਹੀ ਹੀਅਰਿੰਗ ਟੈਸਟ ਨੂੰ ਕੰਸੀਡਰ ਕਰੋ, ਹਰ ਸਾਲ ਕਰਵਾਓ।
ਹੂੰ ਹੂੰ। ਜੀ।
ਜਦੋਂ ਵੀ ਤੁਹਾਨੂੰ ਲੱਗੇ ਤੁਹਾਡਾ ਕੋਈ ਮੋਟਰ ਵਹੀਕਲ ਐਕਸੀਡੈਂਟ ਹੋਇਆ, ਤੁਹਾਡੇ ਕੰਨਾਂ 'ਚ ਕੋਈ ਟਿਨਾਈਟਸ ਸ਼ੁਰੂ ਹੋ ਗਿਆ, ਆਵਾਜ਼ ਜਿੱਦਾਂ ਰਿੰਗਿੰਗ ਬਜ਼ਿੰਗ ਹੋ ਗਈ ਆ, ਜਾਂ ਕੋਈ ਇਨਫੈਕਸ਼ਨ ਹੋ ਗਈ ਸੀ ਤੁਹਾਡੇ ਕੰਨਾਂ ਦੇ ਵਿੱਚ, ਹਨਾ, ਉਸ ਹਮੇਸ਼ਾ ਆਪਣਾ ਹੀਅਰਿੰਗ ਟੈਸਟ ਕਰਵਾਓ ਤਾਂ ਕਿ ਆਪਾਂ ਸਮੇਂ ਤੋਂ ਪਹਿਲਾਂ ਹੀ ਉਹਦਾ ਜਿਹੜਾ ਟਰੀਟਮੈਂਟ ਆ, ਉਹਦੇ ਜਿਹੜੇ ਸਾਈਨਸ ਆਪਾਂ ਲੱਭ ਸਕੀਏ।
ਹੂੰ ਹੂੰ। ਹੂੰ। ਜੀ।
ਪਲੱਸ ਮੈਂ ਇਹ ਦੱਸਣਾ ਚਾਹੂੰਗੀ, ਅਪਾਇੰਟਮੈਂਟਸ ਲਈ ਤੁਸੀਂ PrimeHearingClinic ਤੇ ਆ ਸਕਦੇ ਹੋ।
ਹੂੰ ਹੂੰ।
ਪਲੱਸ ਮੈਂ ਇਨ ਹੋਮ ਸਰਵਿਸਿਜ਼ ਵੀ ਦਿੰਦੀ ਹਾਂ, ਜੇ ਕੋਈ ਮੋਬਿਲਿਟੀ ਇਸ਼ੂਜ਼ ਕਰਕੇ ਕੋਈ ਸੀਨੀਅਰਸ ਜਾਂ ਕੋਈ ਵੀ ਇਨਸਾਨ ਜਿਹੜੇ ਨਹੀਂ ਮੇਰੇ ਕੋਲ ਕਲਾਇੰਟਸ ਪਹੁੰਚ ਸਕਦੇ, they can call us, ਤਾਂ ਅਸੀਂ ਉਹਨਾਂ ਦੇ ਘਰੇ ਜਾ ਕੇ ਵੀ ਟੈਸਟ ਕਰਦੇ ਹਾਂ, ਪ੍ਰੋਪਰਲੀ ਫਿਟਿੰਗਸ ਕਰਦੇ ਹਾਂ, ਜੇ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ।
ਜੀ। ਬਿਲਕੁਲ, ਇਹ ਬਹੁਤ ਵਧੀਆ ਉਪਰਾਲਾ ਤੁਸੀਂ ਸਾਡੀ ਕਮਿਊਨਿਟੀ ਲਈ ਕਰ ਰਹੇ ਹੋ। ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਚੰਗਾ ਲੱਗਾ, ਸਾਨੂੰ ਬਹੁਤ ਵਧੀਆ ਜਾਣਕਾਰੀ ਮਿਲੀ ਤੇ ਸਾਡੇ ਦਰਸ਼ਕਾਂ ਨੂੰ ਵੀ ਅੱਜ ਕਾਫੀ ਉਹਨਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਮਿਲ ਗਏ ਹੋਣੇ ਨੇ।
Yes, thank you. Same here.
ਫਿਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ ਤੇ ਦੇਖਦੇ ਰਹੋ Jallowalia Times. ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਤਦ ਤੱਕ ਲਈ ਦੇਖਦੇ ਰਹੋ Jallowalia Times. ਬਹੁਤ ਬਹੁਤ ਧੰਨਵਾਦ।